ਜਿਹੜਾ ਸੜਕਾਂ ਦਾ ਢਾਂਚਾ ਹੈ ਪੰਜਾਬ ਦਾ, ਖਾਸ ਤੌਰ ਤੇ 67,000 ਕਿਲੋਮੀਟਰ ਸਾਡੇ ਕੋਲ ਲਿੰਕ ਸੜਕਾਂ ਨੇ, ਉਹਨਾਂ ਨੂੰ ਅੱਗੇ ਰਿਪੇਅਰ ਕਰਨਾ ਹੈ ਜਾਂ ਉਹਨੂੰ ਕਿਸੇ ਨੂੰ 10 ਫੁੱਟੀ ਨੂੰ 18 ਫੁੱਟੀ ਕਰਨਾ ਹੈ, ਉਹਦੇ ਵਾਸਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਇੱਕ 19,000 ਕਿਲੋਮੀਟਰ ਜਿਹੜਾ ਪਹਿਲੇ ਫੇਜ਼ 'ਚ, ਜਿਹਦੇ ਵਾਸਤੇ ਅਸੀਂ ਲਗਭਗ 3500 ਕਰੋੜ ਰੁਪਏ ਰੱਖਿਆ, ਜਿਹਦੇ 'ਚ ਰਿਪੇਅਰ ਵਾਸਤੇ 2872 ਕਰੋੜ ਰੁਪਏ ਤੇ ਮੇਨਟੇਨੈਂਸ ਹੈਗੀ ਹੈ 587 ਕਰੋੜ ਰੁਪਏ।
ਮਾਨ ਸਾਹਿਬ, ਅੱਜ ਦੀ ਜਿਹੜੀ ਇਹ ਤੁਹਾਡੀ ਨਿਵੇਕਲੀ ਮਿਲਣੀ ਹੈ, ਇਹਦੀ ਤਾਰੀਫ ਜਿੰਨੀ ਵੀ ਕਰ ਲਈਏ ਥੋੜੀ ਹੈ। ਪਿਛਲੇ ਅਸੀਂ 35 ਸਾਲ ਤੋਂ ਇਹ ਕੰਮ ਕਰਦੇ ਆ ਰਹੇ ਹਾਂ, ਲੇਕਿਨ ਸਾਨੂੰ ਆ ਫਸਟ ਟਾਈਮ ਅਹਿਸਾਸ ਹੋਇਆ ਵੀ ਕੋਈ ਮੁੱਖ ਮੰਤਰੀ ਆਇਆ ਜਿਹਨੇ ਸਾਡੀ ਕੋਈ ਗੱਲ ਸੁਣਨੀ ਸ਼ੁਰੂ ਕੀਤੀ। ਤੇ ਤੁਹਾਡਾ ਅਸੀਂ ਇੱਥੇ ਆਉਣ ਤੇ ਜੀ ਆਇਆਂ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਤੁਹਾਡਾ ਜੀ ਆਇਆਂ, ਤੁਸੀਂ ਆਏ ਹੋ।
ਉਹ ਚਲੋ ਸਾਡੇ ਆਪਾਂ ਇਕੱਠੇ ਮਿਲੇ ਆ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਕੁ ਸਾਨੂੰ ਮਾਣ ਬਖਸ਼ਿਸ਼ ਕੀਤਾ।
ਤੁਹਾਡੇ ਤੋਂ ਕੋਈ ਅਫਸਰ, ਕੋਈ ਤੁਹਾਡੇ ਤੋਂ ਕੋਈ ਪੋਲੀਟੀਸ਼ੀਅਨ ਕੋਈ ਪੈਸਾ ਨਹੀਂ ਮੰਗੂਗਾ ਤੁਹਾਨੂੰ। ਤੇ ਫਿਰ ਤੁਹਾਡੇ ਵਾਲੇ ਪਾਸੋਂ ਮੈਂ ਉਮੀਦ ਕਰਦਾ ਕਿ ਕੁਆਲਿਟੀ 'ਚ ਕੋਈ ਫਿਰ ਕਮੀ ਨਾ ਆਵੇ। ਜਿੰਨੇ ਐਮਐਮ ਕਹੋਗੇ ਵੀ ਇੰਨੇ ਐਮਐਮ ਨਾਲ ਸਰਦਾ ਸਾਡਾ ਜੀ, ਇੰਨੇ ਐਮਐਮ ਨਾਲ, ਮੈਂ ਕਹਿੰਦਾ ਅਸੀਂ ਤੁਹਾਨੂੰ 5 ਸਾਲ ਦੀ ਮੇਨਟੇਨੈਂਸ ਦੇ ਪੈਸੇ ਦੇਵਾਂਗੇ, ਪਰ ਮੈਂ ਕਹਿੰਦਾ ਵੀ ਬਣਾਈਏ ਇਹ ਜੀ ਵੀ ਲੋੜ ਹੀ ਨਾ ਪਵੇ ਤੇ ਲੋਕ ਵੀ ਕਹਿਣ ਯਾਰ ਆਹ ਚੀਜ਼ ਕਮਾਲ ਹੈ, ਕਦੇ ਦੇਖੀ ਨਹੀਂ ਚੀਜ਼ ਇਹ। ਸੋ ਇਸ ਕਰਕੇ ਕੁਆਲਿਟੀ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ।